ਆਪ ਜੀ ਬਹੁਤ ਖੁਸ਼ੀ ਹੋਈ ਕਿ ਆਪ ਜੀ ਜਿਵੇਂ ਨੌਜਵਾਨ ਪੂਰੇ ਸਰੂਪ ਵਿੱਚ ਹੋ, ਜਿਵੇਂ ਭਾਈ ਸਾਹਿਬ ਅੰਮ੍ਰਿਤਧਾਰੀ ਸਿੰਘ ਹਨ, ਇਸੇ ਤਰ੍ਹਾਂ ਮਹਾਰਾਜ ਗੁਰੂ ਸਾਹਿਬ ਦੀ ਕਿਰਪਾ ਕਰਨ, ਇਸੇ ਤਰ੍ਹਾਂ ਵੱਧ ਤੋਂ ਵੱਧ ਸੇਵਾ ਲੈਂਦੇ ਰਹਿਣ ਆਪ ਜੀ।
ਹਾਂਜੀ। ਹਾਂ।
ਇਹਨਾਂ ਦਿਨਾਂ ਵਿੱਚ ਆਪ ਜੀ ਸ਼ਹੀਦੀ ਜੋੜ ਮੇਲੇ ਨੂੰ ਕਵਰ ਕਰਨ ਆਏ ਹਨ। ਮਹਾਰਾਜ ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਆਪ ਜੀ ਕੋ ਸੇਵਾ ਲੈਂਦੇ ਰਹਿਣ ਮਹਾਰਾਜ।
ਮਨ ਦੇ ਵਿੱਚ ਬੜੇ ਵਿਕਾਰ ਹੁੰਦੇ ਆ ਕਈ ਵਾਰ ਆਪ ਦੇ, ਬੰਦਾ ਉਸ ਚੀਜ਼ ਸੋਚ ਰਿਹਾ ਕਿ ਮੈਂ ਇਹ ਵੀ ਕਰਨਾ, ਮੈਂ ਘਰ ਜਾਣਾ, ਮੈਂ ਉਹ ਚੀਜ਼ ਕਰਨੀ ਹੈ। ਇੱਥੇ ਆ ਕੇ ਕੀ ਮਹਿਸੂਸ ਕਰਦੇ ਹੋ, ਕੀ ਚੱਲ ਰਿਹਾ ਹੁਣ ਮਨ ਦੇ ਵਿੱਚ?
ਮਨ 'ਚ ਇਹੋ ਚੱਲ ਰਿਹਾ ਹੈ ਕਿ ਜਿਹੜੀ ਵੀ ਸੰਗਤਾਂ ਆਉਂਦੀਆਂ ਦੂਰੋਂ ਨੇੜਿਓਂ, ਭਾਵਨਾ ਸ਼ਰਧਾ ਨਿਮਰਤਾ ਸਹਿਤ ਆਉਣ ਕਿ ਸ਼ਹੀਦਾਂ ਦੀ ਧਰਤੀ ਹੈ।
ਹੂੰ ਹੂੰ
ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਸਾਹਿਬਜ਼ਾਦਿਆਂ ਨੇ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਜੀ, ਸਰਸਾ ਨਦੀ ਤੋਂ ਵਿਛੋੜਾ ਪਿਆ ਜੀ, ਮਗਰੋਂ ਪਿੰਡਾਂ ਪਿੰਡਾਂ ਤੋਂ ਹੋ ਕੇ ਕਾਹਨੂੰਵਾਨ ਦੀ ਛੰਭ ਤੋਂ ਹੋ ਕੇ ਜਿਵੇਂ ਮਾਤਾ ਗੁਜਰ ਸਾਹਿਬ, ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਇੱਥੇ ਆਉਂਦੇ ਪਾਵਨ ਪਵਿੱਤਰ ਧਰਤੀ 'ਤੇ।
ਹੂੰ ਹੂੰ
ਵੇਖੋ ਵਜ਼ੀਰ ਖਾਂ ਵੱਲੋਂ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਂਦਾ ਹੈ ਅਤੇ ਬਹੁਤ ਵੱਡਾ ਇਤਿਹਾਸ ਆ ਜੀ।
ਹੂੰ
ਵੇਖੋ ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਸ ਪਾਵਨ ਪਵਿੱਤਰ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੇਜਿਆ, ਸ੍ਰੀ ਨੰਦੇੜ ਸਾਹਿਬ ਤੋਂ, ਹਜ਼ੂਰ ਸਾਹਿਬ ਤੋਂ ਭੇਜਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਓ।
ਹੂੰ ਹੂੰ
ਅਤੇ ਵੇਖੋ ਉਹਨਾਂ ਨੇ ਕਿੰਨੇ ਸਿੰਘ ਸ਼ਹੀਦ ਹੋਏ, 6000 ਸਿੰਘ ਸ਼ਹੀਦ ਹੋਇਆ ਜੀ। ਵੇਖੋ ਲਗਭਗ 20,000 ਤੋਂ 30,000 ਸਿੰਘ ਇਕੱਠਾ ਹੋ ਕੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਤੁਰੇ ਉੱਥੋਂ ਇਕੱਠਾ ਹੋ ਕੇ ਆਇਆ, ਤੋ ਇਹ ਤੋਂ ਬਹੁਤ ਵੱਡੀ ਵੱਡੀ ਪ੍ਰੇਰਨਾ ਮਿਲਦੀ ਹੈ ਕਿ ਜਿਵੇਂ ਵੱਡੇ ਸਾਹਿਬਜ਼ਾਦਿਆਂ ਦਾ, ਛੋਟੇ ਸਾਹਿਬਜ਼ਾਦਿਆਂ ਦਾ ਆਪਾਂ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ। ਜਿਵੇਂ ਅੱਜ ਕੱਲ੍ਹ ਆਪਣੇ ਨੌਜਵਾਨ ਪਤਿਤ ਹੋ ਰਹੇ ਹਨ, ਗੁਰਸਿੱਖੀ ਤੋਂ ਦੂਰ ਜਾ ਰਹੇ ਹਨ, ਤੋ ਇਹਨਾਂ ਦਿਨਾਂ ਵਿੱਚ ਵੇਖੋ ਇਹ ਤਕਰੀਬਨ ਸਾਰੇ ਸਾਲ ਦਾ ਪ੍ਰਚਾਰ ਹੋ ਜਾਂਦਾ ਹੈ, ਜਿੰਨਾ ਵੱਡਾ ਇਹ ਸ਼ਹੀਦੀ ਜੋੜ ਮੇਲਾ ਚੱਲਦਾ ਹੈ ਨਾ।
ਹਾਂ ਹੂੰ ਹੂੰ
ਅਤੇ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਜੀ ਜ਼ਰੂਰ ਅੰਮ੍ਰਿਤਧਾਰੀ ਬਣੋ, ਗੁਰਸਿੱਖੀ ਜੀਵਨ ਨਾਲ ਜੁੜੋ ਕਿ ਇਹ ਲਾਹਾ ਵਾਰ ਵਾਰ ਜੀਵਨ ਵਿੱਚ ਨਹੀਂ ਆਉਣਾ, ਕਦੋਂ ਪਤਾ ਨਹੀਂ ਕਦੋਂ ਸਵਾਸ ਨਿਕਲ ਜਾਣ।
ਹੂੰ
ਅਤੇ ਕਿਰਪਾ ਕਰਕੇ ਬੇਨਤੀ ਹੈ ਸਾਰੀ ਸੰਗਤਾਂ ਨੂੰ, ਆਪ ਜ਼ਰੂਰ ਇੱਥੇ ਹਾਜ਼ਰੀਆਂ ਭਰੋ ਅਤੇ ਸੇਧ ਲੈ ਕੇ ਜਾਓ। ਸਾਹਿਬਜ਼ਾਦਿਆਂ ਦਾ ਇਤਿਹਾਸ ਆਪ ਜੀ ਸਰਵਣ ਕਰੋ, ਉਹ ਤੋਂ ਸੇਧ ਲੈਣ ਦੀ ਲੋੜ ਹੈ ਕਿ ਜਿਵੇਂ ਉਹਨਾਂ ਨੇ ਸਿੱਖੀ ਨੂੰ ਨਹੀਂ ਤਿਆਗਿਆ, ਮੁਗਲਾਂ ਦੀ ਈਨ ਨਹੀਂ ਮੰਨੀ, ਇਸੇ ਤਰ੍ਹਾਂ ਆਪ ਜੀ ਗੁਰਸਿੱਖੀ ਨਾਲ ਜੁੜੋ, ਅੰਮ੍ਰਿਤ ਵੇਲੇ ਉੱਠੋ, ਗੁਰਬਾਣੀ ਦੇ ਨਿਤਨੇਮ ਨਾਲ ਜੁੜੋ, ਅੰਮ੍ਰਿਤ ਵੇਲੇ ਅੰਮ੍ਰਿਤਧਾਰੀ ਹੋ ਕੇ ਜੀਓ ਜੀ।
ਹੂੰ ਹਾਂ ਬਿਲਕੁਲ। ਜਿਸ ਤਰੀਕੇ ਨਾਲ ਗੁਰੂ ਗੋਬਿੰਦ ਸਿੰਘ ਜੀ ਹੋਰਾਂ ਦੀ 9 ਸਾਲਾਂ ਦੀ ਉਮਰ ਸੀਗੀ, ਗੁਰੂ ਤੇਗ ਬਹਾਦਰ ਜੀ ਹੋਰਾਂ ਨੂੰ ਕਿਹਾ ਕਿ ਤੁਸੀਂ ਮਹਾਂਪੁਰਖ ਹੋ, ਤੁਸੀਂ ਲੜ ਸਕਦੇ ਹੋ।
ਜੀ ਜੀ
ਜਦੋਂ ਕਸ਼ਮੀਰੀ ਪੰਡਤਾਂ ਦੀ ਗੱਲ ਆਈ, ਸਾਰੀਆਂ ਚੀਜ਼ਾਂ ਨਾ, ਉਹ ਇਤਿਹਾਸ ਵੀ ਜਦੋਂ ਸੰਗਤ ਨੂੰ ਥੋੜ੍ਹਾ ਚਾਨਣਾ ਪਾਉਣ ਦੀ ਕੋਸ਼ਿਸ਼ ਕਰਕੇ ਵੀ ਉਹ ਇਤਿਹਾਸ ਕਿੰਨਾ ਵੱਡਮੁੱਲਾ ਸੀ। 9 ਸਾਲਾਂ ਦੀ ਉਮਰ ਸੀਗੀ ਤੇ ਉਹਨਾਂ ਨੇ ਬੜੇ ਵੱਡੇ ਬੋਲ ਕੀਤੇ ਉਸ ਵੇਲੇ ਵੀ।
ਜੀ ਜੀ। ਵੇਖੋ ਜਿਵੇਂ ਕਸ਼ਮੀਰੀ ਪੰਡਤ ਜਦੋਂ ਮਹਾਰਾਜ ਜਦੋਂ ਔਰੰਗਜ਼ੇਬ ਨੇ ਉਹਨਾਂ ਤੰਗ ਕੀਤਾ ਕਿ ਹਿੰਦੂਆਂ ਨੂੰ ਧੱਕੇ ਨਾਲ ਹਿੰਦੂ ਬਣਾਇਆ ਜਾ ਰਿਹਾ ਸੀ।
ਹੂੰ ਧੱਕੇ ਨਾਲ ਹਿੰਦੂ ਬਣਾਇਆ ਜਾ ਰਿਹਾ ਸੀ।
ਅਤੇ ਵੇਖੋ ਕਸ਼ਮੀਰੀ ਪੰਡਿਤ ਵੇਖੋ ਦੁਖੀ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਰਨ ਵਿੱਚ ਆਏ ਕਿ ਮਹਾਰਾਜ ਤੁਸੀਂ ਕਿਰਪਾ ਕਰੋ, ਸਾਡੇ ਧਰਮ ਦੀ ਰੱਖਿਆ ਕਰੋ।
ਹੂੰ ਹੂੰ ਹੂੰ
ਅਤੇ ਉਸ ਟਾਈਮ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਮਰ 9 ਸਾਲ ਹੀ।
ਹੂੰ
ਜਦੋਂ ਕਿਉਂ ਕਿਸੇ ਗੁਰੂ ਤੇਗ ਬਹਾਦਰ ਸਿੰਘ ਬਚਨ ਕੀਤਾ ਕਿ ਇਸ ਧਰਮ ਨੂੰ ਬਚਾਉਣ ਲਈ ਕਿਸੇ ਮਹਾਂਪੁਰਖ ਦੀ ਸ਼ਹੀਦੀ ਦੀ ਲੋੜ ਪਊਗੀ, ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਹੀ ਬੈਠੇ, ਮਹਾਰਾਜ ਤੁਹਾਡੇ ਤੋਂ ਵੱਡਾ ਮਹਾਂਪੁਰਖ ਕੌਣ ਹੈ ਇਸ ਸਮੇਂ ਵਿੱਚ, ਤੁਹਾਡੇ ਤੋਂ ਤੁਸੀਂ ਕਿਰਪਾ ਕਰੋ, ਤੁਸੀਂ ਇਹਨਾਂ ਦੇ ਪੰਥ ਲਈ ਲਾਜ ਰੱਖੋ ਇਹਨਾਂ ਦੀ ਹਿੰਦੂ।
ਹੂੰ ਹਾਂ ਹੋਰ ਕੌਣ ਹੈ? ਹਾਂ ਬਿਲਕੁਲ। ਹੂੰ
ਵੇਖੋ ਫਿਰ ਮਹਾਰਾਜ ਜੀ ਨੇ ਵੇਖੋ, ਕਿਸੇ ਕਿਸੇ ਇੱਕ ਬੰਦੇ ਦੇ ਖਾਤਰ ਨਹੀਂ, ਪੂਰੀ ਸ੍ਰਿਸ਼ਟੀ ਦੀ ਖਾਤਰ, ਪੂਰੇ ਹਿੰਦੂ ਧਰਮ ਦੀ ਖਾਤਰ, ਵੇਖੋ ਮੈਂ ਮਨੁੱਖਤਾ ਦੀ ਖਾਤਰ ਮਹਾਰਾਜ ਨੇ ਸ਼ਹੀਦੀ ਦਿੱਤੀ।
ਹੂੰ, ਮਨੁੱਖਤਾ ਦੀ ਖਾਤਰ, ਹਾਂ। ਹੂੰ
ਹਿੰਦ ਦੀ ਚਾਦਰ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕਿਨੋ ਕਲ ਵੱਡੂ ਮੈਂ ਸਾਖਾ।
ਹੂੰ ਵਾਹਿਗੁਰੂ।
ਸਾਧਨ ਹੇਤੀ ਜਿਨ ਕਰੀਏ ਸੀਸ ਰਿਆ ਪਰ ਸਿਰ ਨਾ ਦਿਆ।
ਹੂੰ
ਵੇਖੋ ਮਹਾਰਾਜ ਦਾ ਕਿੱਡਾ ਵੱਡਮੁੱਲਾ ਇਤਿਹਾਸ ਹੈ।
ਹੂੰ
ਤੇਗ ਬਹਾਦਰ ਕੇ ਚਲਤ ਭਇਓ, ਜਗਤ ਕੋ ਸੋਗ ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਕੁਰਬਾਨੀ ਨੂੰ ਪਿੱਛੇ ਥੋੜ੍ਹੇ ਦਿਨਾਂ ਪਹਿਲਾਂ ਹੀ ਸ਼ਹੀਦੀ ਦਿਹਾੜਾ ਗੁਰੂ ਸਾਹਿਬ ਲੰਘ ਕੇ ਗਿਆ 6 ਤਰੀਕ ਨੂੰ, ਔਰ ਸਾਡੀ ਸੱਚਖੰਡ ਹਾਜ਼ਰੀਆਂ ਸੀ ਉਦੋਂ।
ਜੀ। ਹੂੰ ਅੱਛਾ ਜੀ।
ਹਾਂਜੀ ਹਾਂਜੀ, ਉਹ ਹਾਜ਼ਰੀ ਭਰੀਆਂ ਸੀ।
ਹੂੰ
ਚਲੋ ਆਪ ਜੀ ਬਹੁਤ ਵੱਡਾ ਆਪ ਜੀ ਦਾ ਜੋ Auzartv ਦਾ ਬਹੁਤ ਵੱਡਾ ਯੋਗਦਾਨ ਮਹਾਰਾਜ।
Auzar TV।
ਆਪ ਜੀ ਇਹਨਾਂ ਦਿਨਾਂ ਵਿੱਚ ਆਪ ਜੀ ਸ਼ਹੀਦੀ ਜੋੜ ਮੇਲੇ ਨੂੰ ਕਵਰ ਕਰਨ ਆਏ ਹਨ। ਮਹਾਰਾਜ ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਆਪ ਜੀ ਕੋਈ ਸੇਵਾ ਲੈਂਦੇ ਰਹਿਣ। ਮਹਾਰਾਜ ਆਪ ਜੀ ਬਹੁਤ ਖੁਸ਼ੀ ਹੋਈ ਕਿ ਆਪ ਜੀ ਜਿਵੇਂ ਨੌਜਵਾਨ ਪੂਰੇ ਸਰੂਪ ਵਿੱਚ ਹੋ, ਜਿਵੇਂ ਭਾਈ ਸਾਹਿਬ ਅੰਮ੍ਰਿਤਧਾਰੀ ਸਿੰਘ ਹਨ, ਇਸੇ ਤਰ੍ਹਾਂ ਮਹਾਰਾਜ ਗੁਰੂ ਸਾਹਿਬ ਦੀ ਕਿਰਪਾ ਕਰਨ, ਇਸੇ ਤਰ੍ਹਾਂ ਵੱਧ ਤੋਂ ਵੱਧ ਸੇਵਾ ਲੈਂਦੇ ਰਹਿਣ ਆਪ ਜੀ ਦਾ।
ਹਾਂਜੀ ਹਾਂਜੀ, ਧੰਨਵਾਦ ਜੀ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜੂਰੀਏ ਕੀਰਤਨੀ ਸੀਗੇ ਦਰਬਾਰ ਸਾਹਿਬ ਦੇ, ਤਾਂ ਇੱਥੇ ਵੀ ਕਈ ਵਾਰ ਇੱਦਾਂ ਸੁਭਾਗ ਪੈਦਾ ਹੋਇਆ ਕਿ ਇੱਥੇ ਕੀਰਤਨ ਕਰ ਸਕੀਏ। ਤਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਇਹ ਤਸਵੀਰਾਂ ਸੀਗੀਆਂ ਜਿਸ ਤਰੀਕੇ ਦੇ ਨਾਲ ਭਾਈ ਸਾਹਿਬ ਜੀ ਹੋਰਾਂ ਨੇ ਇਤਿਹਾਸ ਨਾਲ ਜੋੜਿਆ। ਅਸੀਂ ਆਸ ਕਰਦੇ ਹਾਂ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਤੁਹਾਨੂੰ ਸ਼ਹੀਦੀ ਦਿਨਾਂ ਬਾਰੇ ਦੱਸਦੇ ਰਵਾਂਗੇ, ਇਤਿਹਾਸ ਬਾਰੇ ਦੱਸਦੇ ਰਵਾਂਗੇ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਦੇ ਰਹੋ ਤਾਂ ਜੋ ਕੋਈ ਘਰ ਦੇ ਵਿੱਚ ਬੈਠਾ ਵੀ ਹੈ, ਕੋਈ 200 300 ਬੰਦੇ ਦੇਖ ਰਹੇ ਨੇ, 400 ਬੰਦੇ ਦੇਖ ਰਹੇ ਨੇ, ਸਾਡਾ ਇਹ ਮਕਸਦ ਪੂਰਾ ਹੋ ਸਕੇ ਕਿ ਉਹ ਇਤਿਹਾਸ ਨਾਲ ਜੁੜ ਗਏ, ਸਿੱਖ ਇਤਿਹਾਸ ਦੇ ਨਾਲ। ਹਜੂਰੀ ਕੀਰਤਨੀ ਹੈ ਦਰਬਾਰ ਸਾਹਿਬ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਚੜ੍ਹਦੀ ਕਲਾ ਗੁਰਮੁਖ।
ਹਜੂਰੀ ਕੀਰਤਨੀ ਹੈ ਮੈਨੂੰ ਲੱਗਦਾ ਦਰਬਾਰ ਸਾਹਿਬ ਦੇ। ਕੌਣ ਨੇ ਹੈੱਡ ਤੇ, ਕੌਣ ਨੇ ਭਾਈ ਸਾਹਿਬ ਜੀ? ਅੱਛਾ, ਕੀ ਨਾਮ ਭਾਈ ਸਾਹਿਬ ਜੀ ਤੁਹਾਡਾ?
ਹਾਂਜੀ, ਭਾਈ ਮੱਖਣ ਸਿੰਘ ਜੀ।
ਮੱਖਣ ਸਿੰਘ ਜੀ, ਬਹੁਤ ਧੰਨਵਾਦ, ਤੁਸੀਂ ਇੱਥੇ ਸਾਨੂੰ ਦਰਸ਼ਨ ਦਿੱਤੇ ਇੱਕੋ ਦਮ ਨਾ ਹਜੂਰੀ ਕੀਰਤਨੀਆਂ ਦੇ ਦਰਸ਼ਨ ਹੋ ਜਾਣ ਤਾਂ ਬਹੁਤ ਮਾਣ ਮਹਿਸੂਸ ਹੁੰਦਾ।
ਹਾਂ, ਹਾਂਜੀ ਹਾਂਜੀ
ਅੱਜ ਇੱਥੇ ਪਹੁੰਚੇ ਹੋ, ਤਿਆਰੀਆਂ ਹੋ ਰਹੀਆਂ ਨੇ ਲੰਗਰਾਂ ਦੀਆਂ, ਸੰਗਤ ਵੈਰਾਗ ਦੇ ਵਿੱਚ ਆਉਂਦੀ ਹੈ ਦੂਰ ਦੁਰਾਡੇ ਤੋਂ।
ਜੀ।
ਮੈਨੂੰ ਪਹਿਲਾਂ ਇੱਥੇ ਥੋੜ੍ਹਾ ਚਾਨਣਾ ਪਾਓ ਇਤਿਹਾਸ ਬਾਰੇ, ਜੋ ਸੰਗਤ ਆਉਂਦੀ ਹੈ ਉਹ ਕਿਵੇਂ ਆਵੇ, ਕੀ ਸਮਝ ਕੇ ਆਵੇ?
ਇਹ ਸ਼ਹੀਦਾਂ ਸਿੰਘਾਂ ਦੇ ਸਥਾਨ 'ਤੇ ਭਾਵਨਾ ਰੱਖ ਕੇ ਮਹਾਰਾਜ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਜੀ।
ਜੀ।
ਗੁਰੂ ਸਾਹਿਬ ਕਿਰਪਾ ਕਰਨ ਮਹਾਰਾਜ, ਸ਼ਰਧਾ ਭਾਵਨਾ ਹੋਣਾ ਚਾਹੀਦਾ ਜੀ ਅਤੇ ਵਿਰਾਗ ਵਿੱਚ ਆਉਣਾ ਚਾਹੀਦਾ ਜੀ।
ਹੂੰ, ਬਿਲਕੁਲ।
ਮਹਾਰਾਜ ਦੇ ਸਥਾਨ ਦੀ ਸੇਵਾ ਭਾਵਨਾ ਨਾਲ ਹਾਜ਼ਰੀ ਭਰਨੀ ਚਾਹੀਦੀ ਹੈ ਜੀ।
ਹੂੰ
ਗੁਰੂ ਸਾਹਿਬ ਕਿਰਪਾ ਕਰਨ ਮਹਾਰਾਜ, ਭੈ ਭਾਵਨਾ 'ਚ ਹੋਣਾ ਚਾਹੀਦਾ ਜੀ।
ਹੂੰ ਬਿਲਕੁਲ। ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੀਰਤਨ ਨਾਲ ਜੁੜਿਆ?
ਮੈਂ ਹਰਿਮੰਦਰ ਸਾਹਿਬ ਸੰਨ 2000 ਤੋਂ ਦੀ ਸੇਵਾ ਲੈ ਰਿਹਾ ਮਹਾਰਾਜ ਗੁਰੂ ਰਾਮਦਾਸ।
2000, ਕਿਆ ਬਾਤ ਹੈ।
ਹਾਂਜੀ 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 ਹਾਂਜੀ, ਲਗਾਤਾਰ ਜੀ, ਲਗਾਤਾਰ ਜੀ, ਲਗਾਤਾਰ ਇਹ।
ਲਗਾਤਾਰ ਸੇਵਾ ਨਿਭਾ ਰਹੇ ਹੋ ਉੱਥੇ? ਇੱਥੇ ਵੀ ਕਦੇ ਤੁਹਾਨੂੰ ਸੁਭਾਗ ਪੈਦਾ ਹੋਇਆ ਕਿ ਇੱਦਾਂ ਵਡਭਾਗ ਸਮਝਦੇ ਹੋ ਕਿ ਤੁਸੀਂ ਦਰਬਾਰ ਸਾਹਿਬ ਕਰਦੇ ਹੋ ਤੇ ਇੱਥੇ ਵੀ ਮੌਕਾ ਮਿਲਦਾ?
ਹਾਂਜੀ ਹਾਂਜੀ ਹਾਂਜੀ। ਪਿਛਲੀ ਵਾਰ ਅਸੀਂ ਸਫਰ ਸ਼ਹਾਦਤ ਦੇ ਕੀਰਤਨ ਕਰਨ ਆਉਂਦੇ ਰਹੇ ਜੀ।
ਹੂੰ
ਐਰਕੀ ਵਾਰ ਵੀ ਹਾਜ਼ਰੀ ਭਰਾਂਗੇ ਜੀ।
ਹੂੰ ਇਸ ਵਾਰੀ ਭਰਨੀ।
ਹਾਂਜੀ ਮਹਾਰਾਜ, ਹਾਂ, ਸੇਵਾ ਲੈਣਗੇ ਮਹਾਰਾਜ।
ਹਾਂਜੀ ਹਾਂਜੀ, ਭਰਾ।
ਠੀਕ।
ਹਾਂਜੀ।
ਸੰਗਤ ਕਿੰਨਾ ਕੁ ਪਿਆਰ ਦਿੰਦੀ ਹੈ? ਸੰਗਤ ਕਿਉਂਕਿ ਇੱਕ ਤਾਂ ਵੈਰਾਗ ਹੁੰਦਾ, ਉਹ ਦਿਨ ਚੇਤੇ ਹੁੰਦੇ ਨੇ ਕਿ ਸਰਸਾ ਨਦੀ ਦਾ ਵਿਛੋੜਾ, ਚਮਕੌਰ ਦੀ ਗੜ੍ਹੀ ਦਾ ਵਿਛੋੜਾ, ਮਾਤਾ ਗੁਜਰ ਕੌਰ ਦਾ ਵਿਛੋੜਾ, ਗੁਰੂ ਗੋਬਿੰਦ ਸਿੰਘ ਜੀ ਦਾ ਵਿਛੋੜਾ, ਇਹ ਵੀ ਹੁੰਦਾ। ਤੇ ਸੰਗਤ ਇੱਥੇ ਆ ਕੇ ਫਿਰ ਕੀ ਪਿਆਰ ਦਿੰਦੀ ਹੈ ਤੁਹਾਨੂੰ, ਕੀ ਮਹਿਸੂਸ ਹੁੰਦਾ ਉਸ ਵੇਲੇ?
ਇਹ ਸ਼ਹੀਦੀ ਦਿਹਾੜੇ ਚੱਲ ਰਹੇ ਜੀ, ਜਦੋਂ ਸ਼ੁਰੂਆਤ ਹੋ ਗਈ ਜਾਂ ਹੋ ਚੁੱਕੀ ਆ, ਤੇ ਗੁਰੂ ਸਾਹਿਬ ਦੀ ਕਿਰਪਾ, ਮਹਾਰਾਜ ਸੰਗਤਾਂ ਪਿਆਰ ਕਰਦੀਆਂ ਜੀ ਮਹਾਰਾਜ ਦੀ, ਇੱਕ ਤੇ ਹਰਿਮੰਦਰ ਸਾਹਿਬ ਦੀ ਸੇਵਾ ਕਰਕੇ ਜੀ, ਇੱਕ ਸਥਾਨ ਸ਼ਹੀਦਾਂ ਦੇ ਹੁਣ ਮਹਾਰਾਜ ਗੁਰੂ ਸਾਹਿਬ ਦਾ ਜਿਹੜਾ ਚੱਲਣਾ ਜੀ, ਅਨੰਦਪੁਰ ਸਾਹਿਬ ਤੋਂ ਛੱਡਿਆ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਜਦੋਂ ਮਹਾਰਾਜ ਨੇ, ਉਹ ਦਿਨ ਚੱਲਣੇ ਆ ਜੀ, ਤੇ ਉਹ ਰਾਗ 'ਚ ਸੰਗਤਾਂ ਭਾਵਨਾ ਨਾਲ ਕੀਰਤਨ ਸੁਣਦੀਆਂ ਜੀ, ਪਿਆਰ ਕਰਦੀਆਂ ਜੀ ਮਹਾਰਾਜ।
ਹੂੰ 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 ਅੱਛਾ, ਤੁਸੀਂ ਸਾਈਡ 'ਤੇ ਹੋ?
ਹਾਂਜੀ, ਸਾਈਡ 'ਤੇ ਜੀ।
ਸਾਈਡ 'ਤੇ ਹੋ। ਤੁਸੀਂ ਜਦੋਂ ਨਾਲ ਜਾਂਦੇ ਹੋ ਕਿਤੇ ਵੀ ਕੀਰਤਨ ਕਰਨ ਦੇ ਲਈ, ਅੱਜ ਇੱਥੇ ਪਹੁੰਚੇ ਹੋਏ ਹੋ, ਕੀ ਮਹਿਸੂਸ ਕਰਦੇ ਹੋ ਪਹਿਲਾਂ ਤਾਂ ਇਹ ਮੈਨੂੰ ਦੱਸੋ, ਕਿਉਂਕਿ ਮਨ ਦੇ ਵਿੱਚ ਬੜੇ ਵਿਕਾਰ ਹੁੰਦੇ ਆ ਕਈ ਵਾਰ ਆਪ ਦੇ, ਬੰਦਾ ਉਹ ਚੀਜ਼ ਸੋਚ ਰਿਹਾ ਕਿ ਮੈਂ ਇਹ ਵੀ ਕਰਨਾ, ਮੈਂ ਘਰ ਜਾਣਾ, ਮੈਂ ਉਹ ਚੀਜ਼ ਕਰਨੀ ਹੈ।
ਜੀ ਜੀ ਜੀ।
ਇੱਥੇ ਆ ਕੇ ਕੀ ਮਹਿਸੂਸ ਕਰਦੇ ਹੋ, ਕੀ ਚੱਲ ਰਿਹਾ ਹੁਣ ਮਨ ਦੇ ਵਿੱਚ?
ਮਨ 'ਚ ਇਹੋ ਚੱਲ ਰਿਹਾ ਹੈ ਕਿ ਜਿਹੜੀ ਵੀ ਸੰਗਤਾਂ ਆਉਂਦੀਆਂ ਦੂਰੋਂ ਨੇੜਿਓਂ, ਭਾਵਨਾ ਸ਼ਰਧਾ ਨਿਮਰਤਾ ਸਹਿਤ ਆਉਣ ਕਿ ਸ਼ਹੀਦਾਂ ਦੀ ਧਰਤੀ ਹੈ।
ਹੂੰ ਹੂੰ ਹੂੰ
ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਸਾਹਿਬਜ਼ਾਦਿਆਂ ਨੇ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਜੀ, ਸਰਸਾ ਨਦੀ ਦੇ ਵਿਛੋੜਾ ਪਿਆ ਜੀ, ਮਗਰੋਂ ਪਿੰਡਾਂ ਪਿੰਡਾਂ ਤੋਂ ਹੋ ਕੇ ਕਾਹਨੂੰਵਾਨ ਦੀ ਛੰਭ ਤੋਂ ਹੋ ਕੇ ਜਿਵੇਂ ਮਾਤਾ ਗੁਜਰ ਸਾਹਿਬ, ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਇੱਥੇ ਆਉਂਦੇ ਪਾਵਨ ਪਵਿੱਤਰ ਧਰਤੀ 'ਤੇ।
ਹੂੰ ਹੂੰ
ਵੇਖੋ ਵਜ਼ੀਰ ਖਾਂ ਵੱਲੋਂ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਂਦਾ ਹੈ ਅਤੇ ਬਹੁਤ ਵੱਡਾ ਇਤਿਹਾਸ ਆ ਜੀ।
ਹੂੰ ਹੂੰ
ਵੇਖੋ ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਸ ਪਾਵਨ ਪਵਿੱਤਰ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੇਜਿਆ, ਸ੍ਰੀ ਨੰਦੇੜ ਸਾਹਿਬ ਤੋਂ, ਹਜ਼ੂਰ ਸਾਹਿਬ ਤੋਂ ਭੇਜਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਓ।
ਹੂੰ
ਅਤੇ ਵੇਖੋ ਉਹਨਾਂ ਨੇ ਕਿੰਨੇ ਸਿੰਘ ਸ਼ਹੀਦ ਹੋਏ, 6000 ਸਿੰਘ ਸ਼ਹੀਦ ਹੋਇਆ ਜੀ। ਵੇਖੋ ਲਗਭਗ 20,000 ਤੋਂ 30,000 ਸਿੰਘ ਇਕੱਠਾ ਹੋ ਕੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਤੁਰੇ ਉੱਥੋਂ ਇਕੱਠਾ ਹੋ ਕੇ ਆਇਆ, ਤੋ ਇਹ ਤੋਂ ਬਹੁਤ ਵੱਡੀ ਵੱਡੀ ਪ੍ਰੇਰਨਾ ਮਿਲਦੀ ਹੈ ਕਿ ਜਿਵੇਂ ਵੱਡੇ ਸਾਹਿਬਜ਼ਾਦਿਆਂ ਦਾ, ਛੋਟੇ ਸਾਹਿਬਜ਼ਾਦਿਆਂ ਦਾ ਆਪਾਂ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ। ਜਿਵੇਂ ਅੱਜ ਕੱਲ੍ਹ ਆਪਣੇ ਨੌਜਵਾਨ ਪਤਿਤ ਹੋ ਰਹੇ ਹਨ, ਗੁਰਸਿੱਖੀ ਤੋਂ ਦੂਰ ਜਾ ਰਹੇ ਹਨ, ਤੋ ਇਹਨਾਂ ਦਿਨਾਂ ਵਿੱਚ ਵੇਖੋ ਇਹ ਤਕਰੀਬਨ ਸਾਰੇ ਸਾਲ ਦਾ ਪ੍ਰਚਾਰ ਹੋ ਜਾਂਦਾ ਹੈ, ਜਿੰਨਾ ਵੱਡਾ ਇਹ ਸ਼ਹੀਦੀ ਜੋੜ ਮੇਲਾ ਚੱਲਦਾ ਹੈ ਨਾ।
ਹਾਂ ਹੂੰ ਹੂੰ
ਅਤੇ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਜੀ ਜ਼ਰੂਰ ਅੰਮ੍ਰਿਤਧਾਰੀ ਬਣੋ, ਗੁਰਸਿੱਖੀ ਜੀਵਨ ਨਾਲ ਜੁੜੋ, ਕਿ ਇਹ ਲਾਹਾ ਵਾਰ ਵਾਰ ਜੀਵਨ ਵਿੱਚ ਨਹੀਂ ਆਉਣਾ, ਕਦੋਂ ਪਤਾ ਨਹੀਂ ਕਦੋਂ ਸਵਾਸ ਨਿਕਲ ਜਾਣ।
ਹੂੰ
ਅਤੇ ਕਿਰਪਾ ਕਰਕੇ ਬੇਨਤੀ ਹੈ ਸਾਰੀ ਸੰਗਤਾਂ ਨੂੰ, ਆਪ ਜ਼ਰੂਰ ਇੱਥੇ ਹਾਜ਼ਰੀਆਂ ਭਰੋ ਅਤੇ ਸੇਧ ਲੈ ਕੇ ਜਾਓ। ਸਾਹਿਬਜ਼ਾਦਿਆਂ ਦਾ ਇਤਿਹਾਸ ਆਪ ਜੀ ਸਰਵਣ ਕਰੋ, ਉਹ ਤੋਂ ਸੇਧ ਲੈਣ ਦੀ ਲੋੜ ਹੈ ਕਿ ਜਿਵੇਂ ਉਹਨਾਂ ਨੇ ਸਿੱਖੀ ਨੂੰ ਨਹੀਂ ਤਿਆਗਿਆ, ਮੁਗਲਾਂ ਦੀ ਈਨ ਨਹੀਂ ਮੰਨੀ, ਇਸੇ ਤਰ੍ਹਾਂ ਆਪ ਜੀ ਗੁਰਸਿੱਖੀ ਨਾਲ ਜੁੜੋ, ਅੰਮ੍ਰਿਤ ਵੇਲੇ ਉੱਠੋ, ਗੁਰਬਾਣੀ ਦੇ ਨਿਤਨੇਮ ਨਾਲ ਜੁੜੋ, ਅੰਮ੍ਰਿਤ ਵੇਲੇ ਅੰਮ੍ਰਿਤਧਾਰੀ ਹੋ ਕੇ ਜੀਓ ਜੀ।
ਹੂੰ ਹਾਂ ਬਿਲਕੁਲ। ਜਿਸ ਤਰੀਕੇ ਨਾਲ ਗੁਰੂ ਗੋਬਿੰਦ ਸਿੰਘ ਜੀ ਹੋਰਾਂ ਦੀ 9 ਸਾਲਾਂ ਦੀ ਉਮਰ ਸੀਗੀ, ਗੁਰੂ ਤੇਗ ਬਹਾਦਰ ਜੀ ਹੋਰਾਂ ਨੂੰ ਕਿਹਾ ਕਿ ਤੁਸੀਂ ਮਹਾਂਪੁਰਖ ਹੋ, ਤੁਸੀਂ ਲੜ ਸਕਦੇ ਹੋ।
ਜੀ ਜੀ
ਜਦੋਂ ਕਸ਼ਮੀਰੀ ਪੰਡਤਾਂ ਦੀ ਗੱਲ ਆਈ, ਸਾਰੀਆਂ ਚੀਜ਼ਾਂ ਹਨਾ, ਉਹ ਇਤਿਹਾਸ ਵੀ ਜਦੋਂ ਸੰਗਤ ਨੂੰ ਥੋੜ੍ਹਾ ਚਾਨਣਾ ਪਾਉਣ ਦੀ ਕੋਸ਼ਿਸ਼ ਕਰਕੇ ਵੀ ਉਹ ਇਤਿਹਾਸ ਕਿੰਨਾ ਵੱਡਮੁੱਲਾ ਸੀ। 9 ਸਾਲਾਂ ਦੀ ਉਮਰ ਸੀਗੀ ਤੇ ਉਹਨਾਂ ਨੇ ਬੜੇ ਵੱਡੇ ਬੋਲ ਕੀਤੇ ਉਸ ਵੇਲੇ ਵੀ।
ਜੀ ਜੀ। ਵੇਖੋ ਜਿਵੇਂ ਕਸ਼ਮੀਰੀ ਪੰਡਤ ਜਦੋਂ ਮਹਾਰਾਜ ਜਦੋਂ ਔਰੰਗਜ਼ੇਬ ਨੇ ਉਹਨਾਂ ਤੰਗ ਕੀਤਾ ਕਿ ਹਿੰਦੂਆਂ ਨੂੰ ਧੱਕੇ ਨਾਲ ਹਿੰਦੂ ਬਣਾਇਆ ਜਾ ਰਿਹਾ ਸੀ, ਤੇ ਵੇਖੋ ਕਸ਼ਮੀਰੀ ਪੰਡਿਤ ਵੇਖੋ ਦੁਖੀ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਰਨ ਵਿੱਚ ਆਏ ਕਿ ਮਹਾਰਾਜ ਤੁਸੀਂ ਕਿਰਪਾ ਕਰੋ, ਸਾਡੇ ਧਰਮ ਦੀ ਰੱਖਿਆ ਕਰੋ।
ਧੱਕੇ ਨਾਲ ਹਿੰਦੂ ਬਣਾਇਆ ਜਾ ਰਿਹਾ ਸੀ। ਹੂੰ ਹੂੰ ਹੂੰ
ਤੇ ਉਸ ਟਾਈਮ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਮਰ 9 ਸਾਲ ਹੀ।
ਹੂੰ
ਜਦੋਂ ਕਿਉਂ ਕਿਸੇ ਗੁਰੂ ਤੇਗ ਬਹਾਦਰ ਸਿੰਘ ਬਚਨ ਕੀਤਾ ਕਿ ਇਸ ਧਰਮ ਨੂੰ ਬਚਾਉਣ ਲਈ ਕਿਸੇ ਮਹਾਂਪੁਰਖ ਦੀ ਸ਼ਹੀਦੀ ਦੀ ਲੋੜ ਪਊਗੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਹੀ ਬੈਠੇ, ਮਹਾਰਾਜ ਤੁਹਾਡੇ ਤੋਂ ਵੱਡਾ ਮਹਾਂਪੁਰਖ ਕੌਣ ਹੈ ਇਸ ਸਮੇਂ ਵਿੱਚ?
ਹੂੰ ਹਾਂ, ਹੋਰ ਕੌਣ ਹੈ? ਹਾਂ, ਬਿਲਕੁਲ।
ਤੁਹਾਡੇ ਤੋਂ ਤੁਸੀਂ ਕਿਰਪਾ ਕਰੋ, ਤੁਸੀਂ ਇਹਨਾਂ ਦੇ ਪੰਥ ਲਈ ਲਾਜ ਰੱਖੋ ਇਹਨਾਂ ਦੀ ਹਿੰਦੂ।
ਹੂੰ
ਵੇਖੋ ਫਿਰ ਮਹਾਰਾਜ ਜੀ ਨੇ ਵੇਖੋ ਕਿਸੇ ਇੱਕ ਬੰਦੇ ਦੇ ਖਾਤਰ ਨਹੀਂ, ਪੂਰੀ ਸ੍ਰਿਸ਼ਟੀ ਦੀ ਖਾਤਰ, ਪੂਰੇ ਹਿੰਦੂ ਧਰਮ ਦੀ ਖਾਤਰ ਵੇਖੋ ਮੈਂ ਮਨੁੱਖਤਾ ਦੀ ਖਾਤਰ ਮਹਾਰਾਜ ਨੇ ਸ਼ਹੀਦੀ ਦਿੱਤੀ।
ਹੂੰ ਮਨੁੱਖਤਾ ਦੀ ਖਾਤਰ, ਹਾਂ। ਹੂੰ
ਹਿੰਦ ਦੀ ਚਾਦਰ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕਿਨੋ ਕਲ ਵੱਡੂ ਮੈਂ ਸਾਖਾ,
ਹੂੰ ਵਾਹਿਗੁਰੂ।
ਸਾਧਨ ਹੇਤੀ ਜਿਨ ਕਰੀਏ ਸੀਸ ਰਿਆ ਪਰ ਸਿਰ ਨਾ ਦਿਆ। ਵੇਖੋ ਮਹਾਰਾਜ ਦਾ ਕਿੱਡਾ ਵੱਡਮੁੱਲਾ ਇਤਿਹਾਸ ਹੈ।
ਹੂੰ ਹੂੰ
ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਕੁਰਬਾਨੀ ਨੂੰ ਪਿੱਛੇ ਥੋੜ੍ਹੇ ਦਿਨਾਂ ਪਹਿਲਾਂ ਹੀ ਸ਼ਹੀਦੀ ਦਿਹਾੜਾ ਗੁਰੂ ਸਾਹਿਬ ਲੰਘ ਕੇ ਗਿਆ 6 ਤਰੀਕ ਨੂੰ, ਔਰ ਸਾਡੀ ਸੱਚਖੰਡ ਹਾਜ਼ਰੀਆਂ ਸੀ ਉਦੋਂ।
ਠੀਕ। ਹੂੰ ਅੱਛਾ ਜੀ।
ਹਾਂਜੀ ਹਾਂਜੀ, ਉਹ ਹਾਜ਼ਰੀ ਭਰੀਆਂ ਸੀ।
ਹੂੰ
ਚਲੋ ਆਪ ਜੀ ਬਹੁਤ ਵੱਡਾ ਆਪ ਜੀ ਦਾ ਜੋ Auzar TV ਦਾ ਬਹੁਤ ਵੱਡਾ ਯੋਗਦਾਨ ਮਹਾਰਾਜ।
Auzar TV।
ਆਪ ਜੀ ਇਹਨਾਂ ਦਿਨਾਂ ਵਿੱਚ ਆਪ ਜੀ ਸ਼ਹੀਦੀ ਜੋੜ ਮੇਲੇ ਨੂੰ ਕਵਰ ਕਰਨ ਆਏ ਮਹਾਰਾਜ ਗੁਰੂ ਸਾਹਿਬ ਕਿਰਪਾ ਕਰਨ ਇਸੇ ਤਰ੍ਹਾਂ ਆਪ ਜੀ ਕੋਈ ਸੇਵਾ ਲੈਂਦੇ ਰਹਿਣ ਮਹਾਰਾਜ। ਆਪ ਜੀ ਬਹੁਤ ਖੁਸ਼ੀ ਹੋਈ ਕਿ ਆਪ ਜੀ ਜਿਵੇਂ ਨੌਜਵਾਨ ਪੂਰੇ ਸਰੂਪ ਵਿੱਚ ਹੋ, ਜਿਵੇਂ ਭਾਈ ਸਾਹਿਬ ਅੰਮ੍ਰਿਤਧਾਰੀ ਸਿੰਘ ਹਨ, ਇਸੇ ਤਰ੍ਹਾਂ ਮਹਾਰਾਜ ਗੁਰੂ ਸਾਹਿਬ ਦੀ ਕਿਰਪਾ ਕਰਨ ਇਸੇ ਤਰ੍ਹਾਂ ਵੱਧ ਤੋਂ ਵੱਧ ਸੇਵਾ ਲੈਂਦੇ ਰਹਿਣ ਆਪ ਜੀ।
ਹਾਂਜੀ ਹਾਂਜੀ, ਧੰਨਵਾਦ ਜੀ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਜੂਰੀਏ ਕੀਰਤਨੀ ਸੀਗੇ ਦਰਬਾਰ ਸਾਹਿਬ ਦੇ, ਤਾਂ ਇੱਥੇ ਵੀ ਕਈ ਵਾਰ ਇੱਦਾਂ ਸੁਭਾਗ ਪੈਦਾ ਹੋਇਆ ਕਿ ਇੱਥੇ ਕੀਰਤਨ ਕਰ ਸਕੀਏ। ਤਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਇਹ ਤਸਵੀਰਾਂ ਸੀਗੀਆਂ, ਜਿਸ ਤਰੀਕੇ ਦੇ ਨਾਲ ਭਾਈ ਸਾਹਿਬ ਜੀ ਹੋਰਾਂ ਨੇ ਇਤਿਹਾਸ ਨਾਲ ਜੋੜਿਆ। ਅਸੀਂ ਆਸ ਕਰਦੇ ਹਾਂ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਤੁਹਾਨੂੰ ਸ਼ਹੀਦੀ ਦਿਨਾਂ ਬਾਰੇ ਦੱਸਦੇ ਰਵਾਂਗੇ, ਇਤਿਹਾਸ ਬਾਰੇ ਦੱਸਦੇ ਰਵਾਂਗੇ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਦੇ ਰਹੋ, ਤਾਂ ਜੋ ਕੋਈ ਘਰ ਦੇ ਵਿੱਚ ਬੈਠਾ ਵੀ ਹੈ, ਕੋਈ 200 300 ਬੰਦੇ ਦੇਖ ਰਹੇ ਨੇ, 400 ਬੰਦੇ ਦੇਖ ਰਹੇ ਨੇ, ਸਾਡਾ ਇਹ ਮਕਸਦ ਪੂਰਾ ਹੋ ਸਕੇ ਕਿ ਉਹ ਇਤਿਹਾਸ ਨਾਲ ਜੁੜ ਗਏ, ਸਿੱਖ ਇਤਿਹਾਸ ਦੇ ਨਾਲ।